ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Rajsandhu Farming ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡੀਜ਼ਲ ਤੇ ਪੈਟਰੋਲ ਦੀਆਂ ਬਹੁਤ ਜਲਦੀ ਜਿਹੜੀਆਂ ਵਧਣ ਜਾ ਰਹੀਆਂ ਕੀਮਤਾਂ ਬਾਰੇ ਗੱਲ ਕਰਾਂਗੇ। ਸੋ ਬਹੁਤੇ ਕਿਸਾਨ ਵੀਰਾਂ ਨੂੰ, ਬਹੁਤੇ ਜਿਹੜੇ ਆਪਣੇ ਵੀਰ ਭੈਣ ਭਰਾ ਹੈਗੇ ਨੇ, ਉਹਨਾਂ ਨੂੰ ਪਤਾ ਵੀ ਸੀਗਾ ਤੇ ਕਿਸਾਨ ਵੀਰਾਂ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਿਹੜੀ ਸਟੋਰੇਜ ਕਰਨੀ ਸ਼ੁਰੂ ਕਰ ਦਿੱਤੀ ਸੀ ਡੀਜ਼ਲ ਦੀ, ਤੇ ਜਿਹੜੇ ਵੀਰ ਰਹਿ ਗਏ ਸੀ ਉਹ ਕਰੀ ਵੀ ਜਾ ਰਹੇ ਨੇ। ਸੋ ਦੋਸਤੋ, ਇੱਕ ਗੱਲ ਨੋਟ ਕਰਨ ਵਾਲੀ ਏ ਵੀ ਜਿਹੜਾ ਇਹ ਪੈਟਰੋਲ ਤੇ ਡੀਜ਼ਲ ਆ, ਬਹੁਤ ਜਲਦੀ ਜਿਹੜਾ ਦੋਸਤੋ 20 ਤੋਂ 25 ਰੁਪਈਏ ਵਧਣ ਜਾ ਰਿਹਾ। ਅੱਜ, ਕੱਲ੍ਹ, ਪਰਸੋਂ ਕਿਸੇ ਟਾਈਮ ਵੀ ਜਿਹੜਾ ਇਹ ਵਾਧਾ ਹੋ ਸਕਦਾ ਹੈ ਤੇ ਆਪਣੀਆਂ ਜੇਬਾਂ 'ਤੇ ਜਿਹੜਾ ਦੋਸਤੋ ਭਾਰ ਪੈ ਸਕਦਾ ਹੈ। ਸੋ ਜਿੰਨੀ ਕੁ ਸਟੋਰੇਜ ਹੋ ਸਕਦੀ ਹੈ ਡੀਜ਼ਲ ਦੀ, ਆਉਣ ਵਾਲੇ ਸਮੇਂ ਨੂੰ ਵੇਖ ਕੇ, ਫਸਲਾਂ ਨੂੰ ਵੇਖ ਕੇ, ਲਵਾਈ ਬਿਜਾਈ ਨੂੰ ਵੇਖ ਕੇ, ਤੁਸੀਂ ਉਨੀ ਜ਼ਰੂਰ ਕਰ ਲਵੋ, ਤਾਂ ਜੋ ਦੋਸਤੋ ਅੱਜ 85 ਰੁਪਈਏ ਆ ਡੀਜ਼ਲ, ਕੱਲ੍ਹ ਨੂੰ 109 ਰੁਪਈਏ ਹੋ ਜਾਣਾ ਦੋਸਤੋ। ਜੇਕਰ ਪੈਟਰੋਲ 95 ਹੈ ਤੇ 120 ਤੋਂ 25 ਰੁਪਈਏ ਵੀ ਹੋ ਸਕਦਾ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਹੈ, ਰੂਸ ਦਾ ਯੂਕਰੇਨ 'ਤੇ ਜਿਹੜਾ ਹਮਲਾ ਦੋਸਤੋ ਚੱਲ ਰਿਹਾ, ਉਹਦੇ ਕਾਰਨ ਜਿਹੜਾ ਪੂਰਾ ਪ੍ਰਭਾਵ ਆ ਉਹ ਸਾਰੇ ਦੇਸ਼, ਸਾਰੀ ਕੰਟਰੀ ਦੇ ਵਿੱਚ ਵੇਖਣ ਨੂੰ ਹਰ ਪਾਸੇ ਜ਼ਰੂਰ ਮਿਲੂਗਾ। ਸੋ ਦੋਸਤੋ, ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਹੋ ਗਿਆ। ਤਕਰੀਬਨ 110.70 ਜਿਹੜਾ ਡਾਲਰ ਆ ਪ੍ਰਤੀ ਬੈਰਲ ਦੇ ਹਿਸਾਬ ਨਾਲ ਜਿਹੜਾ ਦੋਸਤੋ ਵਾਧਾ ਹੋਇਆ, ਤੇ ਜਿਹੜੀਆਂ ਮਤਲਬ ਕਿ ਇਹ ਕੀਮਤਾਂ ਵਧਣ ਦੇ ਆਸਾਰ ਬਹੁਤ ਤੇਜ਼ ਹੋ ਗਏ ਨੇ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਵੀ ਤਕਰੀਬਨ 5 ਰਾਜਾਂ ਦੀਆਂ ਵਿਧਾਨ ਸਭਾ ਚੋਣਾਂ ਦੀ VOTING ਹੈ ਜਿਹੜੀ ਅੱਜ 7 ਤਰੀਕ, 7 ਮਾਰਚ ਨੂੰ ਜਿਹੜੀ ਆ ਦੋਸਤੋ ਕੰਪਲੀਟ ਹੋ ਗਈ ਆ, ਪੂਰੀ ਹੋ ਗਈ ਆ। ਕੱਲ੍ਹ 8 ਮਾਰਚ ਨੂੰ, 9 ਮਾਰਚ ਨੂੰ ਕਿਸੇ ਟਾਈਮ ਵੀ ਜਿਹੜੀਆਂ ਇਹ ਕੀਮਤਾਂ ਵੱਧ ਸਕਦੀਆਂ ਨੇ। ਸਰਕਾਰਾਂ ਜਿਹੜੀਆਂ ਸਰਕਾਰੀ ਏਜੰਸੀਆਂ ਨੂੰ, ਸਰਕਾਰੀ ਕੰਪਨੀਆਂ ਨੂੰ ਬਿਲਕੁਲ ਹਰੀ ਝੰਡੀ ਦੇ ਸਕਦੀਆਂ ਨੇ ਤੇ ਕੀਮਤਾਂ ਦੋਸਤੋ ਜਿਹੜੀਆਂ ਪੈਟਰੋਲ ਤੇ ਡੀਜ਼ਲ ਦੇ ਵਿੱਚ ਵਧੀਆਂ ਬਿਲਕੁਲ ਜਿਹੜੀਆਂ ਮਿਲ ਸਕਦੀਆਂ ਨੇ। ਸੋ ਜਿੰਨੀ ਕੁ ਸਟੋਰੇਜ ਤੁਸੀਂ ਹੈਗੀ ਹੈ ਜ਼ਰੂਰ ਕਰ ਸਕਦੇ ਹੋ। ਸੋ ਦੋਸਤੋ, ਜਿੱਦਾਂ ਕਿ ਆਪਾਂ 1 2 2 ਤੋਂ 3-4 ਮਹੀਨੇ ਪਹਿਲਾਂ ਆਪਾਂ ਦੇਖਿਆ ਜਿਹੜਾ ਪੈਟਰੋਲ ਸੀ 112 ਤੋਂ ਹੋ ਕੇ ਵਾਪਸ ਮੁੜਿਆ ਤੇ ਡੀਜ਼ਲ 100 ਤੋਂ, ਜਿੱਥੇ ਕਿ ਕੇਂਦਰ ਸਰਕਾਰ ਨੇ ਐਕਸਾਈਜ਼ ਰੇਟ ਘਟਾਏ ਸੀਗੇ ਤੇ ਸੂਬਾ ਸਰਕਾਰਾਂ ਨੇ ਵੈਟ ਘਟਾਇਆ ਸੀ ਤੇ ਅੰਡਰ ਕੰਟਰੋਲ ਹੋਇਆ ਸੀਗਾ। ਸੋ ਦੋਸਤੋ, 14-15 ਸਾਲ ਤੋਂ ਇੱਕ ਭਾਰੀ ਵਾਧਾ ਜਿਹੜਾ ਇਹ ਵੇਖਣ ਵਿੱਚ ਮਿਲ ਸਕਦਾ ਹੈ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ। ਸੋ ਬਾਕੀ ਜਿੰਨੀ ਕੁ ਕੰਪੈਸਿਟੀ ਆ, ਜਿੰਨੀ ਕੁ ਸਟੋਰੇਜ ਤੁਸੀਂ ਕਰ ਸਕਦੇ ਹੋ ਡੀਜ਼ਲ ਦੀ ਆਪਣੀ ਫਸਲ ਦੇ ਹਿਸਾਬ ਨਾਲ, ਆਪਣੇ ਕਿੱਤੇ ਦੇ ਹਿਸਾਬ ਨਾਲ, ਤੁਸੀਂ ਉਹਨੂੰ ਜ਼ਰੂਰ ਕਰ ਲਿਓ, ਤਾਂ ਜੋ ਦੋਸਤੋ ਵਾਧੂ ਦਾ ਖਰਚਾ ਤੁਹਾਡੀਆਂ ਜੇਬਾਂ ਦੇ ਉੱਪਰ ਨਾ ਪਵੇ। ਸੋ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ।